ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਫੋਟੋ ਨਹੀਂ ਆਉਣੀ ਸਾਰਿਆਂ ਦੀ।
ਸਾਰਿਆਂ ਦੀ ਨਾ ਆਵੇ, ਜਿਹੜੇ ਬੰਦਾ ਬੋਲਦਾ।
ਆਏ ਵਾਹਿਗੁਰੂ ਜੀ।
ਆਵਾਜ਼ ਨਹੀਂ ਆਉਣੀ। ਲਾਗੇ ਆ ਜਾ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਜਥੇਬੰਦੀਆਂ ਫਿਰੋਜ਼ਪੁਰ ਦੀਆਂ ਜੋ ਕਿ ਥਾਣਾ ਸਦਰ ਵਿੱਚ ਦੋ ਮਸਲਿਆਂ ਤੇ ਇਕੱਠੀਆਂ ਹੋਈਆਂ ਨੇ। ਇੱਕ ਮਸਲਾ ਜਿਹੜਾ ਪਿਛਲੇ ਦਿਨੀਂ ਇੱਕ ਈਸਾਈ ਧਰਮ ਵੱਲੋਂ ਗੁਰੂ ਸਾਹਿਬ ਦੇ ਗੁਟਕਾ ਸਾਹਿਬ ਤੇ ਹਿੰਦੂ ਧਰਮ ਦੇ ਗ੍ਰੰਥਾਂ ਦੀ ਬੇਅਦਬੀ ਕੀਤੀ ਗਈ, ਉਹਦੇ ਵਿੱਚ ਇੱਕ ਬੰਦੇ ਤੇ ਪਰਚਾ ਦਰਜ ਕੀਤਾ ਸੀ। ਬਾਕੀ ਬੰਦਿਆਂ ਦੇ ਜਿਹੜੇ ਮੇਨ ਨੇ ਕਹਿੰਦੇ ਉਹ ਪ੍ਰਦੀਪ ਪਾਸਟਰ ਤੇ ਹੋਰ ਪਾਸਟਰਾਂ ਦੇ ਕਾਰਵਾਈ ਕਰਾਉਣ ਲਈ ਲਿਖਤੀ ਦਰਖਾਸਤ ਐਸਐਸਪੀ ਫਿਰੋਜ਼ਪੁਰ ਨੂੰ ਦੇਣ ਲੱਗੇ ਆ। ਦੂਸਰਾ ਮਸਲਾ, ਜਿਹੜੇ ਧੀਰ ਮੱਲੀਏ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਤੇ ਗੋਲੀ ਚਲਾਈ ਸੀ ਤੇ ਉਹ ਮਸੰਦ ਕਿਹੜੇ ਪਿੰਡਾਂ ਦੇ ਵਿੱਚ, ਪਿੰਡਾਂ ਸ਼ਹਿਰਾਂ 'ਚ ਗੱਦੀਆਂ ਲਾ ਕੇ ਬੈਠੇ ਨੇ, ਆਪੋ ਦੀ ਦੁਕਾਨਾਂ ਪਾ ਕੇ ਬੈਠੇ ਹੋਏ ਨੇ। ਇਹ ਪਿੰਡ ਰਖੜੀ ਦਾ ਮਸਲਾ ਹੈ। ਇੱਥੇ ਵੀ ਕੋਈ ਧੀਰ ਮੱਲੀਆਂ ਦੇ ਚੇਲੇ ਗੱਦੀ ਲਾਉਂਦੇ ਨੇ ਘਰ ਦੇ ਵਿੱਚ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਜਿਹਦੇ ਸਬੰਧ ਵਿੱਚ ਪਿਛਲੇ ਦਿਨੀਂ ਮੈਂ ਦਰਖਾਸਤਾਂ ਵੀ ਦਿੱਤੀਆਂ ਸੀ ਆਪਣੇ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਤੇ ਪਿਛਲੇ ਦਿਨ ਮੈਂ ਭੁੱਖ ਹੜਤਾਲ ਦੇ ਵਿੱਚ ਬੈਠਾ ਸੀਗਾ ਤੇ ਉੱਥੇ ਪ੍ਰਸ਼ਾਸਨ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ ਅਸੀਂ ਛੇਤੀ ਹੀ ਉਹ ਧੀਰਮਲ ਦੀ ਗੱਦੀਆਂ ਬੰਦ ਕਰਾਂਗੇ, ਪਰ ਅੱਜ ਤੱਕ ਉਹ ਧੀਰਮੱਲੀਆਂ ਦੀਆਂ ਕਿਹੜੀਆਂ ਗੱਦੀਆਂ ਨੇ, ਗੁਰੂ ਦੀ ਓਟ ਲੈ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਤੇ ਉੱਥੇ ਲੋਕਾਂ ਨੂੰ, ਭੋਲੇ ਭੋਲੇ ਲੋਕਾਂ ਨੂੰ ਠੱਗਦੇ ਤੇ ਗੁੰਮਰਾਹ ਕਰਦੇ ਆ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਤੁਰੰਤ ਉਹਨਾਂ ਕਿਹੜੇ ਇਹੋ ਜਿਹੇ ਬੰਦਿਆਂ ਦੀ ਗੱਦੀਆਂ ਬੰਦ ਕਰਾਈਆਂ ਜਾਣ ਤੇ ਪਰਚਾ ਦਰਜ ਕੀਤਾ ਜਾਵੇ, ਨਹੀਂ ਤਾਂ ਮਜਬੂਰਨ ਸਾਨੂੰ ਸਾਰੇ ਜਥੇਬੰਦੀਆਂ ਨੂੰ ਸਖਤ ਸਟੈਂਡ ਲੈਣਾ ਪਊਗਾ ਤੇ ਗੱਦੀਆਂ ਸਾਨੂੰ ਘਰ ਜਾ ਕੇ ਬੰਦ ਕਰਾਉਣੀਆਂ ਪੈਣਗੀਆਂ। ਫਿਰ ਪ੍ਰਸ਼ਾਸਨ ਇਹ ਜਥੇਬੰਦੀਆਂ ਦੇ ਪਰਚੇ ਦਰਜ ਕਰਦਾ ਹੈ। ਫਿਰ ਇਹ ਗੱਲ ਨੂੰ ਅਸੀਂ ਅੱਜ ਐਸਐਸਪੀ ਫਿਰੋਜ਼ਪੁਰ ਨੂੰ ਤੇ ਡੀਸੀ ਸਾਹਿਬ ਨੂੰ ਇੱਕ ਲਿਖਤੀ ਦਰਖਾਸਤ ਦੇਣ ਲੱਗੇ ਆ ਕਿ ਜਿਹੜਾ ਰਖੜੀ ਪਿੰਡ ਦੇ ਵਿੱਚ ਬੰਦਾ ਗੱਦੀ ਲਾ ਰਿਹਾ ਹੈ ਜਾਂ ਹੋਰ ਵੀ ਫਿਰੋਜ਼ਪੁਰ 'ਚ ਗੱਦੀਆਂ ਲਾ ਕੇ ਤੁਰੰਤ ਬੰਦ ਕਰਾਈਆਂ ਜਾਣ। ਤੇ ਸਾਰੇ ਜਥੇਬੰਦੀਆਂ ਇਸੇ ਮਸਲੇ 'ਤੇ ਇਕੱਠੀਆਂ ਹੋਈਆਂ ਸੀ। ਮੈਂ ਹੁਣ ਭਾਈ ਜਸਪਾਲ ਸਿੰਘ ਨੂੰ, ਬਲਵਿੰਦਰ ਸਿੰਘ ਮਾਛੀਵਾੜੇ ਨੂੰ ਬੇਨਤੀ ਕਰਾਂਗਾ ਦੋ ਦੋ ਲਫ਼ਜ਼ ਸਾਰੇ ਬੋਲਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੇਰੇ ਤੋਂ ਪਹਿਲਾਂ ਭਾਈ ਲਖਵੀਰ ਸਿੰਘ ਜੀ ਨੇ ਦੱਸਿਆ, ਅੱਜ ਦੋ ਮਸਲਿਆਂ ਦੇ ਵਿੱਚ ਅਸੀਂ ਇੱਥੇ ਇਕੱਤਰ ਹੋਏ ਹਾਂ, ਜਿਹਦੇ ਵਿੱਚ ਅੱਜ ਇੱਕ ਮੇਨ ਮੁੱਦਾ ਜੋ ਪਿੰਡ ਰਖੜੀ ਦਾ ਸੁਖਚੈਨ ਸਿੰਘ ਨਾਮੀ ਵਿਅਕਤੀ ਦਾ, ਜੋ ਕਿ ਵਡਭਾਗ ਸਿੰਘ ਦੀ ਗੱਦੀ ਲਾਉਂਦਾ ਹੈ ਤੇ ਲੋਕਾਂ ਨੂੰ ਗੁੰਮਰਾਹ ਕਰਦਾ ਹੈ, ਉਹ ਅਖੰਡ ਪਾਠ ਸਾਹਿਬ ਦੀ ਆੜ ਹੇਠ, ਗੁਰੂ ਗ੍ਰੰਥ ਸਾਹਿਬ ਦੀ ਆੜ ਹੇਠ ਸਾਰਾ ਕੰਮ ਕਰ ਰਿਹਾ ਹੈ, ਜੋ ਕਿ ਅਸੀਂ ਉਸ ਨੂੰ ਪਹਿਲਾਂ ਵੀ ਰੋਕਿਆ ਸੀ, ਪਰ ਉਹ ਉਦੋਂ ਰੁਕ ਗਿਆ ਸੀ। ਹੁਣ ਉਹ ਫਿਰ ਕੱਲ੍ਹ ਅਖੰਡ ਪਾਠ ਕਰਾਉਣਾ ਚਾਹੁੰਦਾ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਵੀ ਇਹ ਗਲਤ ਕੰਮ ਜੋ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੋਇਆ ਹੈ ਵੀ ਉਹ ਘਰ ਦੇ ਵਿੱਚ ਜਿੱਥੇ ਗੱਦੀ ਲੱਗਦੀ ਹੈ, ਉੱਥੇ ਅਖੰਡ ਪਾਠ ਨਹੀਂ ਕਰਵਾ ਸਕਦੇ, ਗੁਰੂ ਸਾਹਿਬ ਗ੍ਰੰਥ ਸਾਹਿਬ ਨਹੀਂ ਜਾ ਸਕਦੇ। ਸੋ ਅਸੀਂ ਸਾਰਾ ਮਾਮਲਾ ਐਸਐਚਓ ਸਾਹਿਬ ਦੇ ਧਿਆਨ ਵਿੱਚ ਲਿਆ ਦਿੱਤਾ ਹੈ। ਐਸਐਚਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਹੈ ਕਿ ਮੈਂ ਉੱਥੇ ਹੁਣੇ ਜਾਣਾ ਅਤੇ ਸਾਰਾ ਉੱਥੇ ਮੈਂ ਚਾਹ ਵੇਖਾਂਗਾ, ਫਿਰ ਮੈਂ ਉਹਨਾਂ ਨੂੰ ਰੋਕ ਕੇ ਆਵਾਂਗਾ। ਸੋ ਸਾਡੀ ਬੇਨਤੀ ਹੈ, ਜੋ ਗਲਤ ਕੰਮ ਕਰਦੇ ਨੇ, ਗੱਦੀਆਂ ਲਾਉਂਦੇ ਨੇ, ਜੋ ਬਾਬਾ ਸਵਰਨਜੀਤ ਸਿੰਘ ਨੇ ਖੁਦ ਕਿਹਾ ਇਹਨਾਂ ਤੇ, ਜੋ ਮੇਨ ਹੈਡ ਏ, ਉਹਨੇ ਕਿਹਾ ਜੇ ਮੇਰਾ ਸਿੱਖ ਕੋਈ ਵੀ ਗੱਦੀ ਨਹੀਂ ਲਾਏਗਾ, ਪਰ ਫਿਰ ਵੀ ਉਹਨਾਂ ਦੀ ਉਹ ਚੁਣੌਤੀ ਦੇ ਕੇ ਉਹਨਾਂ ਦੇ ਹੁਕਮ ਨੂੰ ਇਹ ਕੰਮ ਕਰਦੇ ਨੇ, ਜਿਹਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਪ੍ਰਸ਼ਾਸਨ ਜੋ ਵੀ ਸਾਡੇ ਤੋਂ ਹੋਇਆ, ਅਸੀਂ ਅਖੰਡ ਪਾਠ ਨਹੀਂ ਹੋਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।